ਮਿੱਤਰੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇਸ ਟਾਈਮ ਅਸੀਂ ਖੜੇ ਹਾਂ ਹਾਈਵੇ ਜੋ ਕਿ ਡੱਬਵਾਲੀ ਔਰ ਮਲੋਟ ਦੇ ਵਿਚਕਾਰ। ਤਾਂ ਇੱਕ ਸਾਨੂੰ ਚੀਜ਼ ਦੇਖਣ ਨੂੰ ਬਹੁਤ ਵਧੀਆ ਮਿਲੀ। ਇੱਕ ਤਾਂ ਹਾਈਵੇ ਬਹੁਤ ਹੀ ਵਧੀਆ ਹੈ, ਐ ਮੋਟਰਸਾਈਕਲ ਬਹੁਤ ਵਧੀਆ ਚੱਲਦਾ ਹੈ, ਕੋਈ ਅ, ਉੱਪਰ ਥੱਲੇ ਨਹੀਂ ਹੁੰਦਾ। ਤਾਂ ਇੱਕ ਚੀਜ਼ ਅਸੀਂ ਹੋਰ ਅ, ਸਾਨੂੰ ਵੇਖਣ ਨੂੰ ਮਿਲੀ ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਐਮਰਜੈਂਸੀ, ਅਗਰ ਤੁਹਾਨੂੰ ਕੋਈ ਇਸ ਹਾਈਵੇ ਤੇ ਐਮਰਜੈਂਸੀ ਆ ਜਾਂਦੀ ਹੈ, ਤੁਹਾਡਾ ਪੈਟਰੋਲ ਖਤਮ ਹੋ ਜਾਂਦਾ ਹੈ, ਕੋਈ ਹੋਰ ਬਿਪਤਾ ਆ ਜਾਂਦੀ ਹੈ, ਮੋਟਰਸਾਈਕਲ ਪੈਂਚਰ ਹੋ ਜਾਂਦਾ ਹੈ, ਮੁ- ਕੁਝ ਵੀ ਪ੍ਰੋਬਲਮ ਆਉਂਦੀ, ਤਾਂ ਇੱਕ ਐਮਰਜੈਂਸੀ ਕਾਲ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹ ਹਾਈਵੇ ਦੇ ਉੱਪਰ ਲੱਗਿਆ ਜੀ, ਆ ਮਾਹੂਆਣਾ N H zero nine highway road. ਤਾਂ ਆਹ ਤੁਸੀਂ ਦੇਖ ਸਕਦੇ ਹੋ, ਐਮਰਜੈਂਸੀ ਐਮਰਜੈਂਸੀ ਕਾਲ ਤੁਸੀਂ ਕਰ ਸਕਦੇ ਹੋ। ਤੁਹਾਡੇ ਮੋਟਰਸਾਈਕਲ ਦਾ ਆ ਟਾਇਰ ਪੈਂਚਰ ਹੋ ਗਿਆ ਹੈ, ਮੋਟਰਸਾਈਕਲ ਖਰਾਬ ਹੋ ਗਿਆ ਹੈ, ਕੋਈ ਹੋਰ ਵਿਪਤਾ ਤੁਹਾਨੂੰ ਆ ਗਈ, ਤਾਂ ਇਸ ਬਟਨ ਤੇ ਤੁਸੀਂ ਪੁਸ਼ ਕਰਨਾ ਹੈ ਔਰ ਜਦੋਂ ਕਾਲ ਕਨੈਕਟ ਹੋਏਗੀ ਤੇ ਇਹ ਵਾਲੀ ਲਾਈਟ ਜਿਹੜੀ ਨਾ ਜਗ ਪਏਗੀ, ਤੇ ਜਿਹੜਾ ਇਹਨਾਂ ਦਾ ਨਜ਼ਦੀਕੀ ਜਿਹੜਾ ਇਹਨਾਂ ਦਾ ਕੇਂਦਰ ਹੈ ਉੱਥੇ ਜਾ ਕੇ ਕਾਲ ਜਾਊਗੀ, ਤੇ ਇੱਥੇ ਆਪਾਂ ਨੂੰ ਜਿਹੜੇ ਆਵਾਜ਼ ਸੁਣਨ ਨੂੰ ਮਿਲੇਗੀ ਜੋ ਜਦੋਂ ਉਹਨਾਂ ਦਾ ਫੋਨ ਕਨੈਕਟ ਹੋਏਗਾ, ਤਾਂ ਆਪਾਂ ਸਾਰੀ ਮੁਸ਼ਕਲ ਇਹਨਾਂ ਨੂੰ ਦੱਸ ਕੇ ਤੇ ਆਪਣੀ ਜਿਹੜੀ ਹੈਲਪ ਹੋ ਸਕਦੀ ਹੈ। ਤਾਂ ਇਹ ਹਾਈਵੇ ਦੇ ਉੱਪਰ ਲੱਗਿਆ ਜੀ, ਐਮਰਜੈਂਸੀ ਕਾਲ ਕਰ ਸਕਦੇ ਹਾਂ। ਪੁਸ਼ ਦਾ ਬਟਨ ਦਬਾਓ, ਜਦੋਂ ਕਾਲ ਜੁੜ ਜਾਏਗੀ ਤਾਂ ਇਹ ਵਾਲੀ ਲਾਈਟ ਜਿਹੜੀ ਨਾ ਇਹ ਜਗ ਪਏਗੀ, ਤਾਂ ਇੱਥੋਂ ਸਪੀਕਰ ਬੋਲੇਗਾ ਵੀ ਕੀ ਪ੍ਰੋਬਲਮ ਹੈ, ਕੀ ਤੁਹਾਡੀ ਅਸੀਂ ਹੈਲਪ ਕਰ ਸਕਦੇ ਹਾਂ। ਨਜ਼ਦੀਕੀ ਜਿਹੜਾ ਇਹਨਾਂ ਦਾ ਕੇਂਦਰ ਹੈ ਉੱਥੇ ਇਹ ਕਾਲ ਪਹੁੰਚ ਜਾਵੇਗੀ ਔਰ ਤੁਹਾਡੀ ਜਿਹੜੀ ਨਾ ਹੈਲਪ ਕੀਤੀ ਜਾਵੇਗੀ। ਤਾਂ ਬਹੁਤ ਵਧੀਆ ਲੱਗਿਆ ਜੀ। ਉੱਪਰ ਦੇਖੋ, ਸੋਲਰ ਸਿਸਟਮ ਇਹਨਾਂ ਨੇ ਲਾ ਰੱਖਿਆ, ਸੋਲਰ ਸਿਸਟਮ। ਔਰ ਮੈਂ ਸਾਹਮਣੇ ਵੀ ਦਿਖਾਵਾਂਗਾ, ਉਧਰ ਵੀ ਸਾਹਮਣੇ ਵੀ ਇੱਕ ਲੱਗਿਆ ਜੀ, ਉਹ ਉਹ ਵੀ ਤੁਸੀਂ ਦੇਖ ਸਕਦੇ ਹੋ, ਸਾਹਮਣੇ ਵੀ ਲੱਗਿਆ ਜੀ ਐਮਰਜੈਂਸੀ ਕਾਲ ਫੋਨ ਕੋਈ ਵੀ। ਅਸੀਂ ਇਸ ਟਾਈਮ ਹਾਈਵੇ ਦੇ ਉੱਪਰ ਖੜੇ ਹਾਂ ਜੋ ਹਾਈਵੇ ਮਲੋਟ ਔਰ ਡੱਬਵਾਲੀ ਦੇ ਵਿਚਕਾਰ ਹੈ। ਔਰ ਤੁਸੀਂ ਆ ਉਸ ਬੋਰਡ ਦਿਖਾ ਸਕਦੇ ਹੋ, ਮਾਹੂਆਣਾ N H zero nine ਮਾਹੂਆਣਾ ਦੇ ਕੋਲ ਅਸੀਂ ਖੜੇ ਹਾਂ ਹਾਈਵੇ ਦੇ ਉੱਪਰ। ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ ਆਹ ਵਾਲਾ ਸਿਸਟਮ ਸਰਕਾਰ ਦਾ, ਹਾਈਵੇ ਦਾ, ਹਾਈਵੇ ਰੋਡ ਦਾ। ਬਹੁਤ ਹੀ ਚੰਗਾ ਉਪਰਾਲਾ ਹੈ। ਕੋਈ ਰਾਤ ਨੂੰ ਦਿੱਕਤ ਆਉਂਦੀ ਹੈ, ਕੋਈ ਸਮੱਸਿਆ ਆਉਂਦੀ ਹੈ, ਕੋਈ ਵੀ ਤੁਹਾਨੂੰ ਸਮੱਸਿਆ ਆਉਂਦੀ ਹੈ, ਤਾਂ ਤੁਸੀਂ ਇਹ ਬਟਨ ਦਬਾ ਕੇ ਆਪਣੀ ਸਮੱਸਿਆ ਦੱਸ ਸਕਦੇ ਹੋ। ਇੱਥੋਂ ਤੁਹਾਨੂੰ ਆਵਾਜ਼ ਆਏਗੀ, ਇੱਥੋਂ ਤੁਹਾਨੂੰ ਆਵਾਜ਼ ਆਏਗੀ, ਹੈਲਪ ਜਿਹੜੀ ਉਹ ਤੁਹਾਡੀ ਕਰਨਗੇ। ਨਜ਼ਦੀਕੀ ਕੇਂਦਰ ਤੇ ਫੋਨ ਜਾਏਗਾ। ਤੁਸੀਂ ਆ ਪੜ੍ਹ ਸਕਦੇ ਹੋ, ਐਮਰਜੈਂਸੀ ਹੈਲਪਲਾਈਨ पर कॉल करने के लिए नीचे दिए गए पुश बटन को दबाएं और कॉल लगने के इंतज़ार करने करें। आपकी कॉल हमारे निकटतम ਐਮਰਜੈਂਸੀ ਹੈਲਪਲਾਈਨ केंद्र पर सुनिश्चित की जाएगी और कृपया ਪੁਸ਼ ਬਟਨ ਬਟਨ को बार बार ਨਾ ਦਬਾਏਂ। ਤਾਂ ਬਹੁਤ ਹੀ ਵਧੀਆ ਇੱਕ ਹਾਈਵੇ ਦਾ ਉਪਰਾਲਾ ਹੈ। ਤਾਂ ਸਾਨੂੰ ਵਧੀਆ ਲੱਗਿਆ, ਤਾਂ ਅਸੀਂ ਤਾਂ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਸਾਂਝੀ ਕਰ ਰਹੇ ਹਾਂ, ਇਹ ਨਵੀਂ ਚੀਜ਼ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਅਸੀਂ ਇਸ ਟਾਈਮ ਮੌਜੂਦ ਹਾਂ ਡੱਬਵਾਲੀ ਔਰ ਮਲੋਟ ਦੇ ਜੋ ਵਿਚਕਾਰ ਹਾਈਵੇ ਰੋਡ, ਅਸੀਂ ਉੱਥੇ ਮੌਜੂਦ ਹਾਂ। ਤਾਂ ਬਹੁਤ ਵਧੀਆ ਲੱਗਿਆ ਜੀ। ਤਾਂ ਤੁਸੀਂ ਸਾਡੇ ਚੈਨਲ
ਆਓ ਇਸ ਡਿਵਾਈਸ ਦਾ ਇੱਕ ਵਾਰ ਲਾਈਵ ਟੈਸਟ ਕਰਕੇ ਦੇਖਦੇ ਹਾਂ, ਲਾਈਵ ਚੈੱਕ ਕਰਕੇ ਦੇਖਦੇ ਹਾਂ ਕਿ ਅਸਲ 'ਚ ਇਹ ਕੰਮ ਕਰਦੀ ਹੈ ਜਾਂ ਨਹੀਂ ਕੰਮ ਕਰਦੀ।
Please wait while we connect your call.
ਆਓ ਤੁਹਾਨੂੰ live test ਕਰਕੇ ਦਿਖਾਉਂਦੇ ਹਾਂ ਇਸ ਡਿਵਾਈਸ ਦਾ।
Please wait while we connect your call.
ਤੇਰੇ ਫੋਟੋ ਆ ਰਹੀ ਮੇਰੇ ਮੇਰੇ ਤੇਰੇ ਫੋਨ
ਰਿੰਗ ਜਾ ਰਹੀ ਵੀਰ ਜੀ, ਹੁਣ ਦੇਖਦੇ ਹਾਂ ਫੋਨ ਨੂੰ ਉਠਾਉਂਦੇ ਨੇ ਕਿ ਨਹੀਂ ਉਠਾਉਂਦੇ, ਕਿ ਐਵੇਂ ਗੱਲਾਂ ਹੀ ਕਰ ਰਿਹਾ ਵੀ ਅਸੀਂ ਹੈਲਪ ਕਰ ਰਹੇ ਹਾਂ, ਐਮਰਜੈਂਸੀ ਕਾਲ ਲਗਾਓ। ਦੇਖਦੇ ਹਾਂ ਫੋਨ ਉਠਾਉਂਦੇ ਆ ਕਿ ਨਹੀਂ ਉਠਾਉਂਦੇ।
ਇਹ ਕੱਟ ਦੋ ਹਨਾ, ਚਲੋ।
Please wait while we connect your call. Please wait while we connect your call. Failed.
ਤਾਂ ਤੁਸੀਂ ਦੇਖ ਸਕਦੇ ਹੋ, ਅਸੀਂ ਪਹਿਲੇ ਟਰਾਈ ਕੀਤਾ ਸੀ ਮਾਹੂਆਣਾ ਕੋਲੋਂ ਜਿਹੜਾ ਐਮਰਜੈਂਸੀ ਕਾਲ, ਉੱਥੇ ਤਾਂ ਫੋਨ ਰਿੰਗ ਗਈ ਨਹੀਂ। ਅਸੀਂ ਅੱਗੇ ਆ ਕੇ ਜਿਹੜਾ ਕਿ ਐਮਰਜੈਂਸੀ ਕਾਲ ਵਾਲਾ ਇਹ ਜਿਹੜਾ ਖੜਾ ਆਪਣਾ ਟੂਲ, ਅਸੀਂ ਇੱਥੇ ਦੋ ਵਾਰੀ ਫੋਨ ਟਰਾਈ ਕੀਤਾ, ਪਰ ਫੋਨ ਆ ਰਿੰਗ ਤਾਂ ਜਾ ਰਹੀ, ਫੋਨ ਕੋਈ ਉਠਾ ਨਹੀਂ ਰਿਹਾ। ਤਾਂ ਇਹ ਗੱਲ ਕਰਦੇ ਆ ਐਮਰਜੈਂਸੀ ਕਾਲ। ਫਿਰ ਐਮਰਜੈਂਸੀ ਕਾਲ ਦਾ ਮਤਲਬ ਕੀ ਹੈ ਜੇ ਅਗਰ ਕਾਲ ਉਠਾਉਣੀ ਨਹੀਂ, ਕੰਮ ਹੀ ਨਹੀਂ ਆਉਣਾ? ਹੁਣ ਅਸੀਂ ਦੋ ਵਾਰੀ ਕਾਲ ਲਗਾ ਰਹੀ ਹੈ, ਕਿਸੇ ਕਾਲ ਚੱਕੀ ਨਹੀਂ, ਫਿਰ ਕਾਹਦੀ ਐਮਰਜੈਂਸੀ ਹੈ? ਐਵੇਂ ਨਮੂਨਾ ਲਾ ਰੱਖਿਆ ਹੈ ਸਰਕਾਰ ਨੇ, ਬੇਵਕੂਫ ਬਣਾ ਰੱਖਿਆ। ਪਿੱਛੇ ਵਾਲਾ ਤਾਂ ਚੱਲਦਾ ਹੀ ਨਹੀਂ ਸੀ, ਰਿੰਗ ਹੀ ਨਹੀਂ ਗਈ। ਇੱਥੇ ਹੁਣ ਰਿੰਗ ਜਾ ਰਹੀ, ਕੋਈ ਫੋਨ ਹੀ ਨਹੀਂ ਉਠਾ ਰਿਹਾ। ਅਗਰ ਕੋਈ ਸਮੱਸਿਆ ਹੈ, ਸਾਨੂੰ ਕੋਈ ਪ੍ਰੋਬਲਮ ਹੈ, ਤੇ ਇਹ ਸਾਡੀ ਕਾਹਦੀ ਸੋਲਵ ਕਰਨਗੇ? ਬਿਲਕੁਲ ਇਹ ਬੁੱਧੂ ਬਣਾਇਆ, ਫੇਕ ਹੈ ਜੀ।
ਸਰਕਾਰਾਂ ਵੱਲੋਂ ਬੁੱਧੂ ਬਣਾਇਆ ਗਿਆ, ਫੇਕ ਲਾਇਆ ਗਿਆ, ਕੋਈ ਕਾਲ ਨਹੀਂ ਉਠਾ ਰਿਹਾ। ਅਸੀਂ ਦੋ ਵਾਰੀ ਕਾਲ ਲਗਾ ਚੁੱਕੇ ਹਾਂ। ਤਾਂ ਤੁਸੀਂ ਦੇਖ ਲਓ ਲਾਈਵ ਫਾਜ਼ਿਲਕਾ ਚੌਵੀ, ਲਾਈਵ ਫਾਜ਼ਿਲਕਾ ਚੌਵੀ ਨੇ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਹੈ। ਦੋ ਵਾਰ ਰਿੰਗ ਲਾਈ ਹੈ ਪਰ ਫੋਨ ਨਹੀਂ ਉਠਾਇਆ। ਇਹ ਕਿੱਥੋਂ ਮਦਦ ਕਰਨਗੇ? ਇਹ ਕਿੱਥੋਂ ਐਮਰਜੈਂਸੀ ਕਾਲ ਸਾਡੀ ਚੱਕਣਗੇ? ਇਹਦਾ ਲਾਉਣ ਦਾ ਕੋਈ ਫਾਇਦਾ ਨਹੀਂ, ਇੱਕ ਡੱਬਾ ਹੈ। ਧੰਨਵਾਦ ਜੀ।
ਇੱਕ ਅਲੱਗ ਵੀਡੀਓ ਬਣਦੀ ਨਾ ਇਹਦੀ, ਇਹ ਅਲੱਗ ਬਣੇਗੀ ਵਧੀਆ, ਪੰਜ ਮਿੰਟ ਦੇ ਤੇ ਵਧੀਆ ਬਣੇਗੀ।
ਵੀਰ ਜੀ, ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਫਾਲੋ ਕਰ ਦਿਓ। ਧੰਨਵਾਦ ਜੀ।
ਬਸ।